ਹੁਣੇ ਹੁਣੇ ਇੱਕ ਵਰਲਡ ਕੱਪ ਹੋਇਆ। ਉਹ ਵਰਲਡ ਕੱਪ ਇੰਡੀਆ ਦੀਆਂ ਟੀਮਾਂ ਫੜ ਕੇ ਬਣਾਤੀਆਂ ਟੀਮਾਂ। ਉਹਨਾਂ ਨੇ ਸਟੈਂਡ ਲਿਆ, ਉਹਨਾਂ ਨੂੰ ਚਿੱਠੀ ਪੱਤਰ ਵੀ ਪਾਇਆ, ਪਰ ਪਿਆਰ ਨਾਲ ਸਮਝਾਉਂਦੇ। ਉਹ ਕਹਿੰਦੇ ਜੀ ਐਤਕੀ ਅਸੀਂ ਬਣਾ ਬੈਠੇ ਪ੍ਰੋਗਰਾਮ, ਗਾਂਹ ਨੂੰ ਖਿਆਲ ਰੱਖਾਂਗੇ। ਉਹ ਵਰਲਡ ਕੱਪ ਮਿੱਤਰੋ ਇੱਕ ਪਿੰਡ ਦੀਆਂ, ਇੱਕ ਦੇਸ਼ ਦੀਆਂ ਟੀਮਾਂ ਬਣਾ ਕੇ ਅਮਰੀਕਾ ਕੈਨੇਡਾ ਨਹੀਂ ਹੁੰਦਾ ਹੁੰਦਾ। ਵਰਲਡ ਕੱਪ ਦੇ ਮਤਲਬ ਹੋਰ ਹੁੰਦੇ ਆ। ਇੱਥੇ ਹਰੇਕ ਹੀ ਲਿਖ ਦਿੰਦਾ ਕਿ ਫਲਾਨੇ ਪਿੰਡ ਵਰਲਡ ਕੱਪ ਹੋ ਰਿਹਾ, ਉਹ ਵੀ ਥਿਉਰੀ ਗਲਤ ਹੈ। ਉਹਦੇ ਉਲਟ ਵੀ ਉਹ ਐਕਸ਼ਨ ਲੈ ਰਹੇ ਆ। ਐਕਸ਼ਨ ਬਹੁਤ ਕੀਤਾ ਲਿਆ ਜਾਊਗਾ। ਮੈਂ ਪਲੇਅਰਾਂ ਨਾਲ ਗੱਲ ਕੀਤੀ, ਕਿਸੇ ਪਲੇਅਰ ਨਾਲ ਗੱਲ ਕਰੀਏ ਵੀ ਤੂੰ kabaddi ਖੇਡਣ ਸਾਡੇ ਵੱਲ, ਤੇ ਦੋ ਲੱਖ ਤੋਂ ਘੱਟ ਗੱਲ ਨਹੀਂ ਕਰਦਾ ਜੀ, ਦੋ ਲੱਖ ਦੇ ਦਿਓ, ਤਿੰਨ ਲੱਖ ਦੇ ਦਿਓ। ਤੇ ਜਦੋਂ ਫੈਡਰੇਸ਼ਨ 'ਚ ਜਾ ਕੇ ਕਬੱਡੀਆਂ ਪਾਉਣੀਆਂ ਪੈਂਦੀਆਂ ਨਾ, ਤਿੰਨ ਕੁ ਕਬੱਡੀਆਂ ਪੈਂਦੀਆਂ ਤੇ ਚੌਥੀ kabaddi ਨੂੰ ਅੱਖਾਂ ਮੂਹਰੇ ਹਨੇਰਾ ਹੋ ਜਾਂਦਾ, ਨੀਵੀਂ ਪਾ ਕੇ ਡਿੱਗ ਪੈਂਦੇ ਆ। ਹੁਣ ਇਹ ਇੱਥੇ ਹੀ ਇੱਕ ਟੂਰਨਾਮੈਂਟ 'ਚ ਹੋਇਆ, ਆ ਗਿਆ ਜੀ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ ਜਿਹਨੂੰ ਜੱਫਾ ਲਾਊਗਾ ਉਹਨੂੰ ਹਜ਼ਾਰ ਰੁਪਈਆ। ਉਹ ਯਾਰ ਘਾਂਗੇ ਵਾਲਾ ਜੱਫਾ ਲਾਊਗਾ, ਉਹਦੇ ਜੱਫੇ ਤੇ ਤਾਂ ਹਜ਼ਾਰ ਲਾਤਾ, ਤੇ ਜਿਹੜੇ ਦੂਜੇ ਮੁੰਡੇ ਜੱਫੇ ਲਾਈ ਜਾਂਦੇ ਕਿਸੇ ਨੂੰ ਪੰਜ ਰੁਪਈਏ ਨਹੀਂ ਦਿੱਤੇ ਤੁਸੀਂ। ਤੇ ਘਾਂਗੇ ਵਾਲੇ ਨੂੰ ਹਊਗਾ ਬਣਾਤਾ ਤੇ ਰੇਡ ਗਿਰ ਗਿਆ, ਗਲ 'ਚ ਹੱਥ ਪਾਉਣ ਦੀ ਥਾਂ ਤੇ ਘਾਂਗੇ ਵਾਲੇ ਦੇ ਮੂਹਰੇ ਗੋਡੀ ਡਿੱਗ ਪਿਆ। ਮੈਂ ਬਾਹਰ ਜਾ ਕੇ ਕੁੱਟ ਕੇ ਆਇਆ ਰੇਡਰ ਨੂੰ, ਉਹ ਕੁੱਟ ਕੇ ਆਇਆ, ਮੈਂ ਰੇਡਰ ਦਾ ਨਾਂ ਨਹੀਂ ਲੈਣਾ। ਉਹ ਮੈਂ ਕਿਹਾ ਤੇਰੇ 'ਚ ਗਰਮੀ ਕਿਉਂ ਨਹੀਂ ਆਈ, ਤੇਰੇ 'ਚ ਅਣਖ ਕਿਉਂ ਨਹੀਂ ਜਾਗੀ ਵੀ ਘਾਂਗੇ ਵਾਲੇ ਦੇ ਗਲ 'ਚ ਮਾਰ, ਤਕੜੇ ਪਲੇਅਰ ਨਾਲ ਖੇਡੇਗਾ ਤੇਰੀ ਗੇਮ ਤਕੜੀ ਹੋਊਗੀ, ਇੱਜ਼ਤ ਬਣਾ, ਤੂੰ ਵੇਖ ਕੇ ਹੀ ਡਿੱਗ ਪਿਆ। ਤੇ ਅੱਜ ਕੀ ਹੈ, ਅੱਜ ਸਾਰਾ ਪੰਜਾਬ ਉਹ ਹਰਿਆਣੇ ਵਾਲੇ ਸ਼ੀਲੂ ਦੇ ਮੁੰਡੇ ਡਿੱਗੀ ਜਾਂਦਾ। ਉਹ ਪੰਜਾਬ ਦੇ ਵਿੱਚ ਅਣਖ ਹੀ ਮਰ ਗਈ। ਜਿੰਨਾ ਕੁਛ ਹੈਗਾ ਪੰਜਾਬ ਦਾ, ਜਿੰਨੇ ਪ੍ਰਾਈਜ਼ ਆ, ਜੋ ਕੁਛ ਹੈ ਹਰਿਆਣੇ ਨੂੰ ਤੁਰਿਆ ਜਾਂਦਾ। ਪੰਜਾਬ ਦੇ ਪਲੇਅਰ ਕਿੱਥੇ ਗਏ? ਕੋਈ ਪੰਜਾਬ ਦੇ ਪਲੇਅਰਾਂ 'ਚ ਅਣਖ ਨਹੀਂ ਜਾਗੀ ਕਿ ਹਰਿਆਣੇ ਨੂੰ ਕਿਉਂ ਜਾਂਦਾ ਸੀ, ਇਕੱਠੇ ਹੋ ਕੇ ਉਹਦੇ ਉਲਟ ਸ਼ੀਲੂ ਸ਼ੀਲੂ ਲਾਈ ਆ। ਇੰਗਲੈਂਡ ਕੈਨੇਡਾ ਦੇ ਵਿੱਚ ਮੈਂ ਮੈਚ ਕਰਾਇਆ ਸੀਗਾ ਤੇ ਇਹੀ ਆਪਣੇ ਇੰਡੀਆ ਦੇ ਪਲੇਅਰ ਹੀ ਸ਼ੀਲੂ ਦੇ ਗਲ 'ਚ ਹੱਥ ਦੇ ਕੇ ਆਉਂਦੇ ਸੀ, ਮੈਂ ਮਗਰ ਖੜਾ ਸੀ। ਅੱਜ ਵੀ ਉਹਨਾਂ ਨੂੰ ਲੋੜ ਆ, ਅੱਖਾਂ ਮੀਚ ਕੇ ਡਿੱਗ ਪੈਂਦੇ ਆ। ਤੇ ਬਾਕੀ ਹੋਊਗਾ ਮੇਰੇ ਕਮੈਂਟੇਟਰ ਵੀਰ ਬਣਾ ਦਿੰਦੇ ਆ ਵੀ ਆਹ ਫਲਾਨਾ ਆ ਗਿਆ, ਧਿਉਂਕਾ ਆ ਗਿਆ, ਅੱਧਾ ਅੱਧਾ ਡਰਾ ਦਿੰਦੇ ਆ। ਉਹ ਵੀ ਬੰਦਾ ਹੀ ਆ। ਅੱਗੇ ਜਦੋਂ ਕਿ ਤਗੜੇ ਰੇਡਰ ਨੇ ਰੇਡ ਪਾਉਣੀ ਤੇ ਮੇਰੇ ਕੋਲ ਡਾਲੇ ਦਾ ਮਨਪ੍ਰੀਤ ਹੁੰਦਾ ਸੀ, ਉਹਨੂੰ ਡਰਾਉਣ ਪੈਣਾ। ਉਹਨੇ ਕਹਿਣਾ ਯਾਰ ਤੂੰ ਐਵੇਂ ਡਰਾਈ ਜਾਂਦਾ, ਫਲਾਨਾ ਆ ਗਿਆ, ਫਲਾਨਾ ਆ ਗਿਆ। ਉਹ ਕਹਿੰਦਾ ਰੇਲ ਗੱਡੀ ਤੇ ਬਹਿ ਕੇ ਕੌਡੀ ਪਾਉਣ ਆਊਗਾ, ਤੁਰ ਕੇ ਹੀ ਆਊਗਾ। ਬੰਦੇ 'ਚ ਇੰਨੀ ਹਿੰਮਤ ਸੀ, ਉਹ ਮਨਪ੍ਰੀਤ ਡਾਲੇ ਨੇ ਹਰੇਕ ਜਾਫੀ ਹਰੇਕ ਰੇਡਰ ਢਾਇਆ। ਹੁਣ ਦੇ ਮੁੰਡਿਆਂ 'ਚ ਅਣਖ ਹੀ ਮਰੀ ਪਈ ਆ। ਇਹਨਾਂ ਦੀ ਅਣਖ ਜਗਾਉਣ ਦੀ ਲੋੜ ਆ, ਇਹਨਾਂ 'ਚ ਸਵੈ ਭਾਵਨਾ ਜਗਾਉਣ ਦੀ ਲੋੜ ਆ, ਇਹਨਾਂ ਨੂੰ ਦੱਸਣ ਦੀ ਲੋੜ ਆ ਕਿ ਤੁਸੀਂ ਕੁਛ ਹੈਗੇ ਆ। ਇੱਥੇ ਕਿੰਨੀਆਂ ਸੋਹਣੀਆਂ ਕਬੱਡੀਆਂ ਪਾਈ ਜਾਂਦੇ ਆ, ਜਦ ਫੈਡਰੇਸ਼ਨ 'ਚ ਲਿਜਾ ਕੇ ਕਬੱਡੀਆਂ ਪਾਉਂਦੇ ਆ, ਚਾਰ ਪਾ ਕੇ ਖੜ ਜਾਂਦੇ ਆ ਤੇ ਰੁਪਈਆ ਮੰਗਦੇ ਸਾਡੇ ਤੋਂ ਦੋ ਦੋ ਤਿੰਨ ਤਿੰਨ ਲੱਖ। ਉਹ ਅਸੀਂ ਤਿੰਨ ਲੱਖ ਵੀ ਦੇ ਦਈਏ, ਕੌਡੀਆਂ ਦਾ ਪਾਓ। ਹੁਣ ਟੀਮਾਂ ਆ ਗਈਆਂ, ਮੈਂ ਜ਼ਿਆਦਾ ਨਹੀਂ ਬੋਲਦਾਗਾ ਤੇ ਮੈਂ।